ਕਾਨੂੰਨ ਬਣਾ ਤੇ ਤਿੰਨ, ਕੋਈ ਕਿਸਾਨ ਨਹੀਂ ਉਹਨਾਂ 'ਚ, ਕਿਸੇ ਨੇ ਕਦੇ ਵੱਟ ਤੇ ਨਹੀਂ ਚੜ੍ਹ ਕੇ ਦੇਖਿਆ, ਕਦੇ ਕਿਸੇ ਨੇ ਫਸਲ ਨਹੀਂ ਬੀਜ ਕੇ ਦੇਖੀ, ਏਸੀ ਕਮਰਿਆਂ 'ਚ ਬੈਠ ਕੇ ਬਣਾਤੇ। ਉਹਨਾਂ ਦੇ ਪਿਓ ਦਾ ਰਾਜ ਹੈ ਵੀ ਜੋ ਉੱਥੇ ਲਿਖ ਕੇ ਭੇਜ ਦੇਣਗੇ ਉਰੇ ਮੰਨਾਂਗੇ। ਇੱਕ ਕਾਨੂੰਨ ਵੀ ਅਸੀਂ ਮੰਨਦੇ ਨਹੀਂ ਉਹਨਾਂ ਦਾ। ਤਿੰਨ ਦੇ ਤਿੰਨ ਕਾਨੂੰਨ ਵਾਪਸ ਲੈ ਲੈਣ ਹਲੇ ਵੀ, ਕਿਤੇ ਇਹ ਨਾ ਹੋਵੇ ਫਿਰ ਪੰਜਾਬ ਦੇ ਪਿੱਛੇ ਉਹ ਤਿੰਨ ਕਾਨੂੰਨ ਚੱਕੀ ਮਗਰ ਮਗਰ ਫਿਰਨ ਤੇ ਪੰਜਾਬ ਅੱਗੇ ਲੰਘ ਜਾਵੇ ਕਿਸੇ ਗੱਲ 'ਚ।
ਦਿੱਲੀ ਸਰਕਾਰ ਨੇ ਕਿਸਾਨਾਂ ਨੂੰ ਚੇਤਾਵਨੀ ਦਿੱਤੀ ਵੀ ਜੇ ਉਹ ਦਾਖਲ ਹੋਏ ਤਾਂ ਸਾਨੂੰ ਸਖਤੀ ਵਰਤਣੀ ਪਏਗੀ।
ਵਰਤ ਲੈਣ, ਉਹਨਾਂ ਦਾ ਉਹ ਆ, ਅਸੀਂ ਤਾਂ ਜਾਣਾ ਹੀ ਜਾਣਾ ਦਿੱਲੀ। ਕੋਈ ਦਿੱਲੀ ਪੁਲਿਸ ਦੀ ਜਾਂ ਮੋਦੀ ਦੀ ਜਾਂ ਭਾਗਵਤ ਦੀ ਥੋੜ੍ਹੋ ਹੈ, ਸਾਰੇ ਖਿੱਤੇ ਦੀ ਹੈ। ਜੇ ਸਾਨੂੰ ਨਹੀਂ ਜਾਣ ਦੇਣਗੇ, ਜੇ ਪੰਜਾਬ ਦਾ ਕਿਸਾਨ ਹੈ ਨਾ ਉਹਦਾ, ਇਸ ਖਿੱਤੇ ਦੀ ਸਿਆਸਤ ਬਦਲ ਜੂਗੀ। ਬਹੁਤ ਬੜੇ ਵਹਿਮ ਵਹਿਮ ਚ ਹੈ ਦਿੱਲੀ ਇਸ ਗੱਲੋਂ। ਜੇ ਉਹ ਰੋਕਣਗੇ, ਇਸ ਪੂਰੇ ਖਿੱਤੇ ਦੀ ਸਿਆਸਤ ਬਦਲ ਜੂਗੀ। ਇੱਥੇ ਖੜਾ ਪੰਜਾਬ ਅੱਜ, ਅਸੀਂ ਆਪਣੇ ਹੱਕ ਮੰਗਣ ਵੀ ਨਹੀਂ ਯਾਰ ਜਾ ਸਕਦੇ ਉੱਥੇ। ਕੋਈ ਤਾਂ ਯਾਰ ਇੱਕ ਡਰਾਮਾ ਹੈ, ਕੀ ਹੈ ਬਿਮਾਰੀ, ਸਾਨੂੰ ਸਾਨੂੰ ਤਾਂ ਕਿਤੇ ਦਿਖਦੀ ਨਹੀਂ ਹੈਗੀ, ਕੁਛ ਨਹੀਂ ਹੈਗਾ ਕਰੋਨਾ ਕਰੂਨਾ, ਐਵੇਂ ਇਹਨਾਂ ਨੇ ਬਣਾਇਆ। ਇਹ ਦਿੱਲੀ 'ਚ ਭਜਾ ਦਾਂਗੇ, ਸਾਨੂੰ ਬਾੜਨ ਤਾਂ ਸਹੀ। ਕਿਸਾਨਾਂ ਵਾਸਤੇ ਇਹ ਬਾਰਡਰ ਖੋਲ੍ਹਣ, ਜੇ ਨਾ ਟਪਾ ਕੇ ਇਹਨੂੰ ਮਹਾਰਾਸ਼ਟਰ ਕਰੋਨਾ ਨੂੰ ਤਾਂ ਆ ਕੇ ਹੋ ਯਾਰ।
ਜਿੰਨਾ ਚਿਰ ਇਹ ਮੋਦੀ ਕਾਲੇ ਕਾਨੂੰਨਾਂ ਨੂੰ ਵਾਪਸ ਨਹੀਂ ਕਰਦਾ, ਓਨਾ ਚਿਰ ਅਸੀਂ ਵਾਪਸ ਨਹੀਂ ਆਵਾਂਗੇ। ਤਿਆਰੀ ਸਾਡੀ ਫੁੱਲ ਹੈ।
ਕੇਂਦਰ ਸਰਕਾਰ ਵੱਲੋਂ ਪਾਸ ਕੀਤੇ ਖੇਤੀ ਅ, ਕਾਨੂੰਨ ਦੇ ਖਿਲਾਫ ਕਿਸਾਨ ਜਿਹੜੇ ਆ ਦਿੱਲੀ ਵੱਲ ਰੁਖ ਕਰ ਚੁੱਕੇ ਨੇ। ਸਾਡੇ ਨਾਲ ਇੱਥੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਵੀ ਕਿਸਾਨ ਜਥੇਬੰਦੀਆਂ ਤਿਆਰ ਹੋ ਚੁੱਕੀਆਂ ਨੇ। ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਜਿਹੜੇ ਕਿਸਾਨ ਆਗੂ ਅ, ਜਿਹੜੇ ਆ ਇੱਥੋਂ ਅ, ਰਵਾਨਾ ਹੋਣ ਲਈ ਪਹੁੰਚੇ ਹੋਏ ਨੇ। ਇਹਦੇ ਵਿੱਚ ਯੂਥ ਜਿਹੜਾ ਨੌਜਵਾਨ ਵੀ ਸ਼ਾਮਿਲ ਹੋ ਚੁੱਕੇ ਨੇ। ਆਪਾਂ ਗੱਲ ਕਰਦੇ ਹਾਂ ਇਹਨਾਂ ਨਾਲ, ਅ, ਕੀ ਇਹਨਾਂ ਦੀ ਵਿਉਂਤ ਕੀਤੀ ਗਈ ਹੈ, ਕਿਸ ਤਰ੍ਹਾਂ ਦੀ ਇਹਨਾਂ ਦੀ ਜਿਹੜੀ ਆ ਉੱਥੇ ਜਾਣ ਦੀ ਤਿਆਰੀ ਹੈ। ਹਾਂਜੀ ਪ੍ਰਧਾਨ ਜੀ, ਕਿਸ ਤਰ੍ਹਾਂ ਦੀ ਜਿਹੜੀ ਤਿਆਰੀ ਕੀਤੀ ਗਈ?
ਦੇਖੋ ਜੀ, ਸਾਡੀ ਤਿਆਰੀ ਬਹੁਤ ਜ਼ੋਰਾਂ ਸ਼ੋਰਾਂ ਤੇ ਹੈ। ਤਿਆਰੀ ਤੁਹਾਨੂੰ ਪਤਾ ਹੀ ਹੈ, ਦੇਖ ਹੀ ਲਈ ਤੁਸੀਂ, ਟਰਾਲੀਆਂ ਦੇ ਵਿੱਚ ਸਾਡਾ ਰਾਸ਼ਨ ਪਾਣੀ, ਬਿਸਤਰਾ, ਮੰਜਾ ਸਭ ਸਾਡਾ ਤਿਆਰ ਹੈ। ਅਸੀਂ ਦਿੱਲੀ ਨੂੰ ਕਈ ਦਿਨ ਦੇ ਅਸੀਂ ਤਿਆਰੀ ਕਰ ਰਹੇ ਹਾਂ, ਜਿਹੜੇ ਮੋਦੀ ਦੇ ਕਾਲੇ ਕਾਨੂੰਨ ਕਰੇ ਕਰੇ ਹੋਏ ਨੇ ਤਿੰਨ, ਉਹਨਾਂ ਨੂੰ ਰੱਦ ਕਰਾਉਣ ਵਾਸਤੇ। ਸਾਡੇ ਨਾਲ ਮਜ਼ਦੂਰ, ਕਿਸਾਨ, ਆੜ੍ਹਤੀਆ ਸਾਹਿਬਾਨ ਤੇ ਛੋਟਾ ਦੁਕਾਨਦਾਰ ਤੇ ਛੋਟਾ ਵਪਾਰੀ ਤੇ ਬਾਕੀ ਸਾਰੀਆਂ ਹੀ ਪਾਰਟੀਆਂ ਜਿਹੜੀਆਂ ਕੋਈ ਮਤਲਬ ਕਿਸੇ ਕਿਸਮ ਨਾਲ ਵੀ ਸੰਬੰਧਿਤ ਹੈ, ਸਾਰੀਆਂ ਹੀ ਪਾਰਟੀਆਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੀਆਂ ਨੇ। ਜਿੰਨਾ ਚਿਰ ਇਹ ਮੋਦੀ ਕਾਲੇ ਕਾਨੂੰਨਾਂ ਨੂੰ ਵਾਪਸ ਨਹੀਂ ਕਰਦਾ, ਓਨਾ ਚਿਰ ਅਸੀਂ ਵਾਪਸ ਨਹੀਂ ਆਵਾਂਗੇ। ਤਿਆਰੀ ਸਾਡੀ ਫੁੱਲ ਹੈ। ਸਾਡੇ ਕੋਲ ਇਸ ਵਕਤ ਛੇ ਛੇ ਮਹੀਨੇ ਦਾ ਰਾਸ਼ਨ ਹੈ। ਕਿਸੇ ਕਿਸਮ ਦੀ ਕੋਈ ਸਾਨੂੰ ਪਰੇਸ਼ਾਨੀ ਨਹੀਂ ਆਉਣੀ। ਸਰਕਾਰਾਂ ਨੂੰ ਬਹੁਤ ਭੁਲੇਖਾ ਇਸ ਗੱਲ ਦਾ ਵੀ ਇਹ ਤਾਂ ਭੁੱਖੇ ਮਰਦੇ, ਪਾਲੇ ਤੋਂ ਡਰਦੇ ਮੁੜੇ ਆਉਣਗੇ। ਅਸੀਂ ਜਦੋਂ ਪਾਣੀ ਕਣਕ ਨੂੰ ਲਾਉਂਦੇ ਆ, ਸਾਨੂੰ ਲਾਈਟ ਰਾਤ ਨੂੰ ਦਿੰਦੇ ਨੇ ਇਹ, ਉਦੋਂ ਸਾਨੂੰ ਪਤਾ ਨਹੀਂ ਲੱਗਦਾ, ਜਦ ਨਾਲ ਢਿੱਡ ਭਰਦੇ ਹਾਂ ਅਸੀਂ। ਹੁਣ ਸਾਨੂੰ ਪਾਲਾ ਕੀ ਲੱਗਣਾ ਹੈ? ਹੁਣ ਤਾਂ ਸਾਡੇ ਕੋਲ ਅਸੀਂ ਉਹਦੇ ਵਿੱਚ ਟਰਾਲੀਆਂ 'ਚ ਬੈਠੇ ਜਾਣਾ ਹੈ, ਉੱਥੇ ਅਸੀਂ ਕੰਮ ਕਰਦੇ ਹਾਂ। ਆ ਜਿਹੜੀਆਂ ਤਾਰਾਂ ਤੂਰਾਂ ਲਾਈਆਂ ਨੇ, ਇਹ ਸਾਨੂੰ ਕੀ ਨੇ, ਇਹ ਚੱਕ ਕੇ ਪਰੇ ਮਾਰਾਂਗੇ ਅਸੀਂ। ਅਸੀਂ ਜਿੰਨਾ ਚਿਰ ਕਾਲੇ ਕਾਨੂੰਨ ਵਾਪਸ ਨਹੀਂ ਹੁੰਦੇ, ਜਿੰਨਾ ਮਰਜ਼ੀ ਸਰਕਾਰ ਧੱਕਾ ਕਰ ਲਵੇ, ਅਸੀਂ ਵੀ ਧੱਕਾ ਕਰਾਂਗੇ।
ਹਰਿਆਣਾ ਸਰਕਾਰ ਵੱਲੋਂ ਜਿਹੜੇ ਬਾਰਡਰ ਸੀਲ ਕਰ ਦਿੱਤੇ ਗਏ ਆ ਜੀ, ਕਿਸ ਤਰ੍ਹਾਂ ਰਹੂਗੀ, ਤੁਸੀਂ ਦਿੱਲੀ ਪਹੁੰਚ ਪਾਓਗੇ?
ਦੇਖੋ, ਜੋ ਅੱਜ ਜਿਵੇਂ ਪੰਜਾਬ ਦੇ ਲੋਕਾਂ ਦੇ ਵਿੱਚ ਜੋਸ਼ ਹੈ, ਅੱਜ ਪੰਜਾਬ ਦੇ ਕਿਸਾਨ ਦੇ ਵਿੱਚ ਹੈ, ਪੰਜਾਬ ਦੇ ਵਪਾਰੀ ਹੈ, ਪੰਜਾਬ ਦਾ ਦੁਕਾਨਦਾਰ ਹੈ, ਪੰਜਾਬ ਦਾ ਮਜ਼ਦੂਰ ਹੈ, ਹਰ ਵਰਗ ਅੱਜ ਇੰਨੇ ਗੁੱਸੇ 'ਚ ਹੈ, ਇੰਨੇ ਰੋਹ 'ਚ ਹੈ। ਅੱਜ ਸਾਰੇ ਲੋਕ ਆਪਣੇ ਸਾਰਾ ਸਮਾਨ, ਚਾਹੇ ਕੋਈ ਖਾਣ ਪੀਣ ਦਾ, ਚਾਹੇ ਕੋਈ ਰਹਿਣ ਦਾ, ਚਾਹੇ ਕੋਈ ਠੰਡ ਤੋਂ ਆ, ਹਰ ਸਮਾਨ ਨਾਲ ਲੈ ਕੇ ਲੋਕ ਇੱਥੋਂ ਦਿੱਲੀ ਨੂੰ ਅੱਜ ਕੂਚ ਕਰਨ ਲੱਗੇ ਨੇ। ਔਰ ਜੇ ਕਿਸੇ ਕਿਸਮ ਦੀ ਵੀ ਕੇਂਦਰ ਸਰਕਾਰ ਨੇ ਜਾਂ ਹਰਿਆਣਾ ਸਰਕਾਰ ਨੇ ਰੁਕਾਵਟ ਕਰਨ ਪਾਉਣ ਦੀ ਕੋਸ਼ਿਸ਼ ਕੀਤੀ, ਮੈਂ ਸਮਝਦਾ ਅੱਜ ਕਿਸਾਨ ਬਿਲਕੁਲ ਕੋਈ ਬੈਰੀਗੇਡ ਨਹੀਂ ਛੱਡਣਾ, ਬਲਕਿ ਅਸੀਂ ਕਿਸਾਨਾਂ ਨੂੰ ਜਿਹੜੇ ਅਜੇ ਤੱਕ ਨਹੀਂ ਤੁਰੇ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਵੀ ਟੋਚਨ ਟੂਚਨ ਨਾਲ ਲੈ ਕੇ ਆਓ, ਸਾਰੀਆਂ ਜਿਹੜਾ ਵੀ ਸਮਾਨ ਤੁਹਾਡੇ ਕੋਲ ਹੈਗਾ ਚੱਕ ਲਿਆਓ। ਇਹਨਾਂ ਦੇ ਸਭ ਬੈਰੀਗੇਡ ਚੱਕ ਕੇ ਅੱਜ ਬਾਹਰ ਸਾਈਡ ਤੇ ਕਰਕੇ ਦਿੱਲੀ ਵੱਲ ਜਾਣਾ ਹੀ ਜਾਣਾ।
ਦਿੱਲੀ ਪੁਲਿਸ ਦਾ ਵੀ ਜਿਹੜੀ ਆ ਸਖਤ ਚੇਤਾਵਨੀ ਦਿੱਤੀ ਗਈ ਹੈ ਕਿਸਾਨਾਂ ਨੂੰ ਕਿ ਉਹ ਦਿੱਲੀ ਦਾਖਲ ਨਾ ਹੋਣ।
ਦੇਖੋ, ਦਿੱਲੀ ਜਿਹੜਾ ਅੱਜ ਪੰਜਾਬ ਦਾ ਹਜੂਮ ਹੈ, ਬਹੁਤ ਵੱਡਾ ਹਜੂਮ ਹੈ। ਅੱਜ ਸਾਰਾ ਪੰਜਾਬ ਜਿਹੜਾ ਅੱਜ ਦਿੱਲੀ ਵੱਲ ਨੂੰ ਤੁਰਿਆ, ਔਰ ਸਾਡੇ ਘਰਾਂ 'ਚ ਜਿਹੜੀਆਂ ਸਾਡੀਆਂ ਮਾਵਾਂ ਬੈਠੀਆਂ, ਉਹਨਾਂ ਨੇ ਵੀ ਆਪਣੇ ਘਰਾਂ ਦੀ ਅੱਜ ਜ਼ਿੰਮੇਵਾਰੀ ਲੈ ਕੇ ਅੱਜ ਸਾਰੇ ਜਿਹੜੇ ਨੌਜਵਾਨ, ਬਜ਼ੁਰਗ, ਸਾਡੀਆਂ ਮਾਵਾਂ, ਭੈਣਾਂ ਸਭ ਅੱਜ ਦਿੱਲੀ ਨੂੰ ਜਾ ਰਹੀਆਂ। ਔਰ ਮੈਂ ਸਮਝਦਾ ਕੋਈ ਦਿੱਲੀ ਪੁਲਿਸ, ਕੋਈ ਕੇਂਦਰ ਸਰਕਾਰ ਦੀ ਏਜੰਸੀ, ਕੋਈ ਅੱਜ ਕਿਸਾਨਾਂ ਨੂੰ ਪੰਜਾਬ ਦੇ ਨੂੰ ਰੋਕ ਨਹੀਂ ਸਕਦਾ। ਅੱਜ ਪੰਜਾਬ ਦੇ ਜਿਹੜੇ ਕਿਸਾਨ ਨੇ ਦਿੱਲੀ ਨੂੰ ਮੈਂ ਕਹਿੰਦਾ ਘੇਰਾ ਪਾਉਣਗੇ ਹੀ ਪਾਉਣਗੇ। ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖਦੇ ਜਾਇਓ, ਇਹਦੇ ਵਿੱਚ ਅਸੀਂ ਕਾਨੂੰਨਾਂ ਨੂੰ ਰੱਦ ਕਰਾ ਕੇ ਹੀ ਜਿਹੜਾ ਦਮ ਲੈਣਾ। ਓਨਾ ਚਿਰ ਬਿਲਕੁਲ ਕਿਸੇ ਵੀ ਤਰ੍ਹਾਂ ਦਾ ਕੋਈ ਸਮਝੌਤਾ ਨਹੀਂ ਕਿਸਾਨ ਯੂਨੀਅਨਾਂ ਦਾ ਹੋਣਾ, ਨਾ ਕਿਸੇ ਹੋਰ ਜਥੇਬੰਦੀ ਦਾ ਹੋਣਾ।
ਦੇਖਦੇ ਜੀ ਹੁਣ ਜਿਹੜੀ ਆ ਇਹ ਜਿਹੜੀ ਕਿਸਾਨਾਂ ਦਾ ਅੰਦੋਲਨ ਆ ਉਹ ਹੋਰ ਮਜ਼ਬੂਤ ਹੋ ਚੁੱਕਾ, ਕਿਉਂਕਿ ਯੂਥ ਜਿਹੜਾ ਇਹਦੇ ਵਿੱਚ ਜੁੜ ਚੁੱਕਿਆ। ਨੌਜਵਾਨ ਕਿਵੇਂ ਦੇਖਦੇ ਨੇ ਜੀ ਇਸ ਨੂੰ?
ਨੌਜਵਾਨ ਕਿਸਾਨਾਂ ਦੇ ਨਾਲ ਨੇ, ਸਾਡੇ ਹੱਕਾਂ ਦਾ ਉਹ ਆ। ਅਸੀਂ ਤਾਂ ਕਹਿੰਦੇ ਆ ਵੀ ਪੰਜਾਬ ਸਾਨੂੰ ਰੋਕ ਲੈਣਗੇ ਇਹ ਹਰਿਆਣੇ, ਪਰ ਅਸੀਂ ਪੰਜਾਬੀ, ਅਸੀਂ ਤਾਂ ਅਮਰੀਕਾ ਕੰਧ- ਪਹੁੰਚ ਗਏ ਕੰਧਾਂ ਟੱਪ ਕੇ। ਇਹ ਤਾਂ ਫੇਰ ਖਨੌਰੀ ਆਹ, ਇਹ ਤਾਂ ਮਿੰਟ 'ਚ ਪੱਟ ਕੇ ਮਾਰਾਂਗੇ ਅਸੀਂ। ਮੈਂ ਤਾਂ ਯੂਥ ਨੂੰ ਇੱਕ ਸੁਨੇਹਾ ਦਿੰਦਾ, ਜਿਹੜੇ ਕਾਲਜਾਂ 'ਚ ਲੜਾਈਆਂ ਲੜਦੇ ਨੇ ਉਹਨਾਂ ਨੂੰ ਇੱਥੇ ਆ ਕੇ ਲੜਨ, ਜਿਹੜੇ ਪ੍ਰਧਾਨਗੀਆਂ ਕਰਦੇ ਨੇ ਇੱਥੇ ਆ ਕੇ ਪ੍ਰਧਾਨਗੀ ਆਪਣਾ ਲੜਨ। ਯੂਥ ਇੱਥੇ ਆਵੇ, ਸਾਰੇ ਕਾਲਜ ਇੱਥੇ ਆਪਣੇ ਪਹੁੰਚਣ, ਜਿੰਨੇ ਮੁੰਡੇ ਮੇਰੇ ਆਪਣੇ ਸੁਣਦੇ ਨੇ, ਸਾਰਾ ਯੂਥ ਇੱਥੇ ਆਉਣਾ ਚਾਹੀਦਾ।
ਹੁਣ ਤੱਕ ਯੂਥ ਜਿਹੜਾ ਸੀਗਾ ਫਿਲਹਾਲ ਇਹ ਜਿਹੇ ਧਰਨਿਆਂ ਤੋਂ ਦੂਰ ਰਹਿੰਦਾ ਸੀ, ਪਰ ਹੁਣ ਯੂਥ ਜਿਹੜਾ ਹੈ ਜੁੜ ਚੁੱਕਿਆ। ਵੱਡੀ ਗਿਣਤੀ ਵਿੱਚ ਜਿਹੜੇ ਯੂਥ ਹੈ ਇਹਨਾਂ ਧਰਨਿਆਂ ਵਿੱਚ ਸ਼ਾਮਿਲ ਹੋ ਕੇ ਦਿੱਲੀ ਵੱਲ ਕੂਚ ਕਰ ਰਹੇ ਨੇ। ਤੁਸੀਂ ਜਿਹੜਾ ਹਰਿਆਣਾ 'ਚ ਜਿਹੜਾ ਰੋਕਿਆ ਗਿਆ ਹੈ, ਸੀਲ ਕੀਤੇ ਗਏ ਨੇ ਬਾਰਡਰ, ਕਿਵੇਂ ਤੁਸੀਂ ਪਹੁੰਚ ਪਾਓਗੇ ਦਿੱਲੀ?
ਜ਼ਰੂਰ ਪਹੁੰਚਾਂਗੇ ਜੀ, ਜਿੱਥੇ ਜਿੱਥੇ ਤੱਕ ਸਾਡੇ ਤੋਂ ਹੋ ਸਕਿਆ ਅਸੀਂ ਜ਼ਰੂਰ ਪਹੁੰਚਾਂਗੇ। ਜਿਹੜੇ ਬਾਰਡਰ ਬੂਡਰ ਸਾਰੇ ਪੱਟ ਦੇਵਾਂਗੇ ਇਹਨਾਂ ਦੇ, ਕੋਈ ਬੈਰੀਕੇਡ ਨਹੀਂ ਸਾਨੂੰ ਰੋਕ ਰੋਕ ਪਾਉਣਗੇ ਇਹਨਾਂ ਦੇ। ਬਾਕੀ ਮੈਂ ਇੱਕ ਕਵਿਤਾ ਕਹਿਣਾ ਚਾਹੁੰਦਾ, ਜੋ ਜੋ ਵੀ ਸਾਨੂੰ ਥਾਪਣਾ ਗੁਰੂ ਗੋਬਿੰਦ ਸਿੰਘ ਦੀ, ਸ਼ੀਸ਼ ਤਲੀ ਤੇ ਰੱਖਣਾ ਜਾਣਦੇ ਹਾਂ, ਤੱਤੀ ਤਵੀ ਤੇ ਬੈਠ ਢੋਲ ਰਹੀਏ, ਆਰੇ ਹੇਠ ਵੀ ਜ਼ਿੰਦਗੀ ਮਾਣਦੇ ਹਾਂ। ਸ਼ੀਸ਼ ਗੰਜ ਦੇ ਗਲੀ ਚਮਕੌਰ ਵਾਲੀ, ਸਾਨੂੰ ਅੱਜ ਵੀ ਜੂਝਣਾ ਦੱਸਦੇ ਨੇ। ਜਾ ਕੇ ਪੁੱਛ ਲਓ ਕੰਧ ਸਰਹੰਦ ਦੀ ਨੂੰ, ਬਾਲ ਚੀਨੇ ਹੋਏ ਕਿੱਦਾਂ ਹੱਸਦੇ ਨੇ। ਮੀਰ ਮੰਨੂ ਨੇ ਵਾਢੀਆਂ ਲੱਖ ਪਾਈਆਂ, ਅਸੀਂ ਫੇਰ ਵੀ ਖਿੜੇ ਅੰਗਿਆਰ ਵਾਂਗੂ। ਵੱਡੇ ਸਿਰਾਂ ਤੇ ਜਦੋਂ ਸਾਨੂੰ ਮੁੱਲ ਪੈਂਦੇ, ਹੋਏ ਹੌਸਲੇ ਸਾਡੇ ਅੰਗਿਆਰ ਵਾਂਗੂ। ਇਸ ਨਾਲ ਮੈਂ ਇੱਕ ਫਤਿਹ ਬੁਲਾਉਣਾ ਚਾਹੁੰਦਾ, ਬੋਲੇ ਸੋ ਨਿਹਾਲ।
ਸਾਡੇ ਨਾਲ ਆੜ੍ਹਤੀ ਐਸੋਸੀਏਸ਼ਨ ਦੇ ਜਿਹੜੇ ਇੱਥੇ ਪ੍ਰਧਾਨ ਨੇ, ਉਹ ਵੀ ਮੌਜੂਦ ਨੇ। ਉਹਨਾਂ ਨੂੰ ਪੁੱਛਦਾ ਕਿਸ ਤਰ੍ਹਾਂ ਦਾ ਅ, ਜਿਹੜਾ ਇਹਨਾਂ ਦਾ ਉਹਨਾਂ ਨੂੰ ਸਹਿਯੋਗ ਰਹੂਗਾ, ਕਿਸਾਨਾਂ ਨੂੰ ਕਿਸ ਤਰ੍ਹਾਂ ਸਹਿਯੋਗ ਹੈ ਜੀ ਆੜ੍ਹਤੀ ਐਸੋਸੀਏਸ਼ਨ ਵੱਲੋਂ?
ਜਿਸ ਤਰ੍ਹਾਂ ਅੱਜ ਛੱਬੀ ਸਤਾਈ ਦਾ ਧਰਨਾ ਦਾ ਦੋ ਢਾਈ ਮਹੀਨੇ ਤੇ ਚੱਲ ਰਿਹਾ, ਅਸੀਂ ਆੜ੍ਹਤੀ ਤੇ ਕਿਸਾਨ ਇਕੱਠੇ ਹੋ ਕੇ ਧਰਨੇ ਦੇ ਵਿੱਚ ਕਿਸਾਨਾਂ ਦੇ ਨਾਲ ਆ ਕਿ ਕਿਸਾਨਾਂ ਤੇ ਆੜ੍ਹਤੀਆਂ ਦਾ, ਸਾਡੇ ਮੁਨੀਮ ਲੇਬਰ ਵਾਲੇ ਇੱਕ ਨੌ ਮਾਸ ਦਾ ਰਿਸ਼ਤਾ। ਜੇ ਕਿਸਾਨ ਇਹਦੀ ਸਾਡਾ ਰੁਲ ਗਿਆ, ਫਿਰ ਸਾਰੀ ਮਤਲਬ ਦੁਕਾਨਦਾਰ ਕੋਈ ਇੱਥੇ ਉਹ ਨਹੀਂ ਹੋਊਗਾ। ਜੇ ਸਾਡਾ ਕਿਸਾਨ ਖੁਸ਼ਹਾਲ ਆ ਤਾਂ ਸਾਰੇ ਖੁਸ਼ਹਾਲ ਆ, ਦੁਕਾਨਦਾਰ ਵੀ ਉਹ ਵੀ। ਅਸੀਂ ਕਿਸਾਨਾਂ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਹਰ ਟਾਈਮ ਉਹਨਾਂ ਦੇ ਨਾਲ ਖੜੇ ਆ। ਦਿੱਲੀ ਜਾਵਾਂਗੇ ਅਸੀਂ ਨਾਲ। ਇੱਥੇ ਸਾਡੇ ਪੰਜਾਬ ਦੇ ਪ੍ਰਧਾਨ ਵਿਜੇ ਕਾਲੜਾ ਜੀ ਆ ਰਹੇ ਆ ਸਾਡੇ, ਹੁਣੇ ਚੱਲੇ ਪਏ ਆ ਉੱਥੋਂ ਮੱਖੂ ਤੋਂ, ਉਹ ਸਰਹੰਦ ਮੰਡੀ ਮਾਰਕ ਮੰਡੀ ਪੰਦਰਾਂ ਮਿੰਟ ਚ ਆ ਰਹੇ ਆ। ਉਹ ਪੂਰਾ ਸਾਡੀ ਬਾਘੇ ਪੁਰਾਣੇ ਮੀਟਿੰਗ ਹੋਈ ਸੀ, ਉੱਥੇ ਸਾਡੀ ਮੀਟਿੰਗ 'ਚ ਹੋਇਆ ਵੀ ਬੱਸਾਂ ਭਰ ਕੇ ਅਸੀਂ ਆੜ੍ਹਤ ਤੇ ਉੱਥੇ ਨਾਲ ਜਾਣਾ ਜ਼ਿਮੀਂਦਾਰਾਂ ਦੇ। ਪੂਰਾ ਉਤਸ਼ਾਹ ਏ। ਜਿਸ ਤਰ੍ਹਾਂ ਯੂਥ ਦੇ ਮੁੰਡੇ ਮੁੰਡੇ ਜਿਹੜੇ ਹੈਗੇ ਆ ਜ਼ਿਮੀਂਦਾਰਾਂ ਦੇ, ਮੈਂ ਦੇਖ ਰਿਹਾ ਦੋ ਢਾਈ ਮਹੀਨੇ ਤੇ ਬੜਾ ਇਹਨਾਂ ਦਾ ਜੋਸ਼ ਆ। ਇਹ ਪਰਵਾਹ ਨਹੀਂ ਕਰਨਗੇ ਦਿੱਲੀ ਦੁੱਲੀ ਕੀ ਚੀਜ਼ ਹੈ, ਪਰ ਦਿੱਲੀ ਨੂੰ ਤਾਂ ਪਰੇ ਪਹੁੰਚ ਜਾਣਗੇ। ਇਹ ਦਿੱਲੀ ਕਿਆ ਚੀਜ਼ ਹੈ? ਇਹ ਹਰਿਆਣਾ ਜਿੰਨਾ ਮਰਜ਼ੀ ਉਹ ਕਰ ਲਵੇ, ਇਹ ਪੰਜਾਬੀ ਜਿਹੜੇ ਮੁੱਚਣ ਵਾਲੇ ਨਹੀਂ ਹੈਗੇ। ਹਾਂ ਹਾਂ।
ਉਹ ਪੰਜਾਬ ਸਰਕਾਰ ਵੱਲੋਂ ਰਾਤ ਦਾ ਜਿਹੜਾ ਕਰਫਿਊ ਦਾ ਐਲਾਨ ਕੀਤਾ ਗਿਆ, ਤੁਹਾਨੂੰ ਲੱਗਦਾ ਵੀ ਕਿਸਾਨਾਂ ਦੇ ਅੰਦੋਲਨ 'ਚ ਕੋਈ ਵਿਘਨ ਨਾ ਪਵੇ?
ਨਾ ਨਾ, ਕੋਈ ਇਸ ਕਿਸਾਨਾਂ ਦੇ ਅੰਦੋਲਨ 'ਚ ਵਿਘਨ ਨਹੀਂ ਪੈਂਦਾ। ਰਾਤ ਦੇ ਕਰਫਿਊ 'ਚ ਕੀ ਆ? ਕੁਝ ਵੀ ਨਹੀਂ ਹੈਗਾ।
ਹੂੰ ਹੂੰ ਤੇ ਫਿਰ ਰਾਤ ਨੂੰ ਜਿਹੜਾ ਸੜਕਾਂ ਤੇ ਕਿਸਾਨਾਂ ਨੂੰ ਬਿਤਾਉਣੀ ਪੈ ਰਹੀਆਂ ਨੇ ਹੁਣ?
ਉਹ ਇਹ ਤਾਂ ਯਾਰ ਇੱਕ ਡਰਾਮਾ ਹੈ, ਕੀ ਹੈ ਬਿਮਾਰੀ ਸਾਨੂੰ ਸਾਨੂੰ ਤਾਂ ਕਿਤੇ ਦਿਖਦੀ ਨਹੀਂ ਹੈਗੀ, ਕੁਛ ਨਹੀਂ ਹੈਗਾ ਕਰੋਨਾ ਕਰੂਨਾ, ਐਵੇਂ ਇਹਨਾਂ ਨੇ ਬਣਾਇਆ। ਇਹ ਦਿੱਲੀ 'ਚ ਭਜਾ ਦਾਂਗੇ, ਸਾਨੂੰ ਬਾੜਨ ਤਾਂ ਸਹੀ। ਕਿਸਾਨਾਂ ਵਾਸਤੇ ਇਹ ਬਾਰਡਰ ਖੋਲ੍ਹਣ, ਜੇ ਨਾ ਟਪਾ ਕੇ ਆਈਏ ਇਹਨੂੰ ਮਹਾਰਾਸ਼ਟਰ ਕਰੋਨਾ ਨੂੰ ਤਾਂ ਆ ਕੇ ਹੋ ਯਾਰ।
ਦਿੱਲੀ ਸਰਕਾਰ ਨੇ ਕਿਸਾਨਾਂ ਨੂੰ ਚੇਤਾਵਨੀ ਦਿੱਤੀ ਵੀ ਜੇ ਉਹ ਦਾਖਲ ਹੋਏ ਤਾਂ ਸਾਨੂੰ ਸਖਤੀ ਵਰਤਣੀ ਪਏਗੀ।
ਵਰਤ ਲੈਣ, ਉਹਨਾਂ ਦਾ ਉਹ ਆ, ਅਸੀਂ ਤਾਂ ਜਾਣਾ ਹੀ ਜਾਣਾ ਦਿੱਲੀ। ਕੋਈ ਦਿੱਲੀ ਪੁਲਿਸ ਦੀ ਜਾਂ ਮੋਦੀ ਦੀ ਜਾਂ ਭਾਗਵਤ ਦੀ ਥੋੜ੍ਹੋ ਹੈ, ਸਾਰੇ ਖਿੱਤੇ ਦੀ ਹੈ, ਪੂਰੇ ਹਿੰਦੁਸਤਾਨ ਭਾਰਤ ਵਰਸ਼ ਦੀ ਹੈ ਦਿੱਲੀ। ਉਹ ਜੇ ਸਾਨੂੰ ਨਹੀਂ ਜਾਣ ਦੇਣਗੇ, ਜੇ ਪੰਜਾਬ ਦਾ ਕਿਸਾਨ ਹੈ ਨਾ ਉਹਦਾ, ਇਸ ਖਿੱਤੇ ਦੀ ਸਿਆਸਤ ਬਦਲ ਜੂਗੀ। ਬਹੁਤ ਬੜੇ ਵਹਿਮ ਵਹਿਮ ਚ ਹੈ ਦਿੱਲੀ ਇਸ ਗੱਲੋਂ। ਜੇ ਉਹ ਰੋਕਣਗੇ, ਇਸ ਪੂਰੇ ਖਿੱਤੇ ਦੀ ਸਿਆਸਤ ਬਦਲ ਜੂਗੀ। ਇੱਥੇ ਖੜਾ ਪੰਜਾਬ ਅੱਜ। ਅਸੀਂ ਆਪਣੇ ਹੱਕ ਮੰਗਣ ਵੀ ਨਹੀਂ ਯਾਰ ਜਾ ਸਕਦੇ ਉੱਥੇ। ਅਸੀਂ ਆਪਣੇ ਹੱਕ ਮੰਗਣ ਦਾ ਦਿੱਲੀ ਜਾ ਸਕਦੇ ਆ। ਕਾਨੂੰਨ ਬਣਾ ਤੇ ਤਿੰਨ, ਕੋਈ ਕਿਸਾਨ ਨਹੀਂ ਉਹਨਾਂ 'ਚ, ਕਿਸੇ ਨੇ ਕਦੇ ਵੱਟ ਤੇ ਨਹੀਂ ਚੜ੍ਹ ਕੇ ਦੇਖਿਆ, ਕਦੇ ਕਿਸੇ ਨੇ ਫਸਲ ਨਹੀਂ ਬੀਜ ਕੇ ਦੇਖੀ। ਏਸੀ ਕਮਰਿਆਂ 'ਚ ਬੈਠ ਕੇ ਬਣਾਤੇ। ਉਹਨਾਂ ਦੇ ਪਿਓ ਦਾ ਰਾਜ ਹੈ ਵੀ ਜੋ ਉੱਥੇ ਲਿਖ ਕੇ ਭੇਜ ਦੇਣਗੇ ਉਰੇ ਮੰਨਾਂਗੇ। ਇੱਕ ਕਾਨੂੰਨ ਵੀ ਅਸੀਂ ਮੰਨਦੇ ਨਹੀਂ ਉਹਨਾਂ ਦਾ। ਤਿੰਨ ਦੇ ਤਿੰਨ ਕਾਨੂੰਨ ਵਾਪਸ ਲੈ ਲੈਣ ਹਲੇ ਵੀ, ਕਿਤੇ ਇਹ ਨਾ ਹੋਵੇ ਫਿਰ ਪੰਜਾਬ ਦੇ ਪਿੱਛੇ ਉਹ ਤਿੰਨ ਕਾਨੂੰਨ ਚੱਕੀ ਮਗਰ ਮਗਰ ਫਿਰਨ ਤੇ ਪੰਜਾਬ ਅੱਗੇ ਲੰਘ ਜਾਵੇ ਕਿਸੇ ਗੱਲ 'ਚ। ਇਸ ਵਾਸਤੇ ਬੇਨਤੀ ਆ, ਕਾਨੂੰਨ ਵਾਪਸ ਲੈ ਲਓ। ਕਿਸਾਨ ਤਾਂ ਪਹਿਲਾਂ ਵਿਚਾਰਾ ਬਹੁਤ ਤੰਗ ਸੀ, ਸੰਘਰਸ਼ ਕਰ ਰਿਹਾ ਸੀ ਸਾਰਾ ਕਿਸਾਨ। ਇਸ ਕਰਕੇ ਤਾਂ ਕਾਨੂੰਨ ਇਹਨਾਂ ਨੇ ਇੱਕ ਇੱਕ ਤਰ੍ਹਾਂ ਦਾ ਯਾਰ ਅੰਬਾਨੀਆਂ ਅਡਾਨੀਆਂ ਕੋਲ ਵੇਚੇ ਦਿੱਤਾ ਪੰਜਾਬ ਇਹਨਾਂ ਨੇ ਉੱਥੇ ਬੈਠ ਕੇ ਦਿੱਲੀ। ਬਾਬਾ ਬੰਦਾ ਸਿੰਘ ਬਹਾਦਰ ਨੇ ਕਿੰਨੀਆਂ ਕੁਰਬਾਨੀਆਂ ਕਰਕੇ ਸਾਨੂੰ ਜ਼ਮੀਨਾਂ ਜਾਇਦਾਦਾਂ ਲੈ ਕੇ ਦਿੱਤੀ, ਅਸੀਂ ਐਵੇਂ ਹੀ ਛੱਡ ਦਾਂਗੇ? ਬਿਲਕੁਲ ਨਹੀਂ। ਇਹਨਾਂ ਦੇ ਸਾਨੂੰ ਇਹ ਕਾਨੂੰਨ ਮਨਜ਼ੂਰ, ਆਪਣੇ ਵਾਪਸ ਲੈਣੇ ਹਰ ਹਾਲਤ 'ਚ ਕਾਨੂੰਨ।
ਤਾਂ ਕਿਸਾਨਾਂ ਦਾ ਕਹਿਣਾ ਜਿਹੜੇ ਇਹ ਕਾਨੂੰਨ ਨੇ ਉਹ ਵਾਪਸ ਲੈ ਕੇ ਹੀ ਪੰਜਾਬ ਪਰਤਣਗੇ। ਜੇਕਰ ਸਰਕਾਰ ਨੇ ਇਹਨਾਂ ਕਾਨੂੰਨਾਂ ਨੂੰ ਵਾਪਸ ਨਾ ਲਿਆ ਤਾਂ ਕਿਸਾਨ ਜਿਹੜਾ ਦਿੱਲੀ ਵਿੱਚ ਪੱਕੇ ਡੇਰੇ ਜਮਾ ਲੈਣਗੇ। Rajesh Sharma, Living India News, Fatehgarh Sahib.